ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ On Air ਨਾਲ, ਮੈਂ ਹਾਂ ਚਰਨਜੀਤ ਜੋਸ਼ੀ। ਪਟਿਆਲਾ ਪੁਲਿਸ ਵੱਲੋਂ ਲਾਰੈਂਸ ਬਿਸ਼ਨੋਈ ਗੈਂਗ ਔਰ ਰਾਜੀਵ ਰਾਜਾ ਗੈਂਗ ਦੇ ਤਿੰਨ ਜਿਹੜੇ ਕਿ ਮੈਂਬਰ ਨੂੰ ਗ੍ਰਿਫਤਾਰ ਕੀਤਾ ਹੈ। ਸਾਡੇ ਨਾਲ ਨੇ ਐਸਪੀਡੀ ਯੋਗੇਸ਼ ਸ਼ਰਮਾ ਜੀ। ਸਰ, ਕੀ ਕੀ ਨਾਮ ਹੈ ਦੋਸ਼ੀਆਂ ਦਾ ਤੇ ਕਿਹੜੇ ਕਿਹੜੇ ਗੈਂਗ ਨਾਲ, ਕਿਆ ਪਟਿਆਲੇ 'ਚ ਕੋਈ ਵਾਰਦਾਤ ਕਰਨ ਲੱਗੇ ਸੀ, ਕਿਵੇਂ ਪੁਲਿਸ ਨੇ ਗ੍ਰਿਫਤਾਰ?
ਤਿੰਨ ਦੋਸ਼ੀ ਅਰੈਸਟ ਹੋਏ ਆ, ਜਿਨ੍ਹਾਂ ਦੇ ਵਿੱਚੋਂ ਦੋ ਦੋਸ਼ੀ ਚੀਕੂ ਐਂਡ ਸੁਖਪਾਲ ਸੁਖ, ਇਹ ਲਾਰੈਂਸ ਬਿਸ਼ਨੋਈ ਗੈਂਗ ਦੇ ਨਾਲ ਐਸੋਸੀਏਟਡ ਨੇ। ਤੀਜਾ ਜੋ ਦੋਸ਼ੀ ਹੈ ਜਸ਼ਰਾਜ ਕਾਕਾ, ਇਹ ਰਾਜੀਵ ਰਾਜਾ ਗੈਂਗ ਤੇ ਤਰੁਣ, ਇਹਨਾਂ ਦੇ ਨਾਲ ਐਸੋਸੀਏਟਡ ਹੈ। ਲੋਕਲ ਲੈਵਲ ਤੇ ਇਹ ਤਿੰਨੋਂ ਜਿਹੜੇ ਅਕਿਊਜ਼ਡ ਨੇ, ਉਹਨਾਂ ਦੇ ਵਿੱਚੋਂ ਦੋ ਇੱਕ ਪਾਸੇ ਨੇ ਤੇ ਇੱਕ ਦੂਸਰੇ ਗਰੁੱਪ ਨਾਲ ਹੈ। ਤੇਜਪਾਲ ਦਾ ਮਰਡਰ ਹੋਇਆ ਸੀਗਾ ਥੋੜ੍ਹੇ ਮਹੀਨੇ ਪਹਿਲਾਂ, ਉਹਦੇ 'ਚ ਰਾਈਵਲਰੀ ਚੱਲ ਰਹੀ ਸੀਗੀ ਤੇਜਪਾਲ ਦੇ ਮਰਡਰ ਦੇ ਵਿੱਚ ਚੀਕੂ ਤੇ ਪੁਨੀਤ ਗੋਲਾ ਦੇ ਖਿਲਾਫ। ਚੀਕੂ ਜੋ ਪੁਨੀਤ ਗੋਲਾ ਤੇ ਉਹਦੇ ਸਾਥੀਆਂ ਨੂੰ ਮਾਰਨਾ ਚਾਹੁੰਦਾ ਸੀਗਾ, ਉਹਦੇ ਕਰਕੇ ਇਹਨਾਂ ਨੇ ਸੁਖਪਾਲ ਸੁੱਖ ਨਾਲ ਮਿਲ ਕੇ ਵੈਪਨ ਹਾਇਰ ਕੀਤੇ ਤੇ ਕੋਈ ਵੱਡੀ ਵਾਰਦਾਤ ਕਰਨ ਦੇ ਅੰਜਾਮ ਸੀਗਾ ਤੇ ਬਟ ਉਹ ਸਵਿਫਟ ਐਕਸ਼ਨ ਹੋਇਆ। ਜਦੋਂ ਇਨਫੋਰਮੇਸ਼ਨ ਆਈ, ਇਮੀਡੀਏਟਲੀ ਐਕਸ਼ਨ ਕੀਤਾ ਤਾਂ ਵੈਪਨ ਰਿਕਵਰ ਹੋ ਗਏ ਤੇ ਜਿਹੜੇ ਇਹਨਾਂ ਦੇ ਮਨਸੂਬੇ ਉਹ ਫੇਲ ਹੋ ਗਏ।
ਕੋਈ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਕਿਉਂਕਿ ਇਹ ਲੋਕਲ ਲੈਵਲ ਤੇ ਇਹਨਾਂ ਦੀ ਪਹਿਲਾਂ ਵੀ ਕਤਲਬਾਜ਼ੀ ਹੋਈ ਪਈ ਹੈ। ਇਸ ਤੋਂ ਕੋਈ ਲਾਰੈਂਸ ਨਾਲ ਇਹਨਾਂ ਦਾ ਕਿੱਥੇ ਆ, ਰਾਜੀਵ ਰਾਜਾ ਦੇ ਕਿਆ ਇਹਨਾਂ ਦੇ ਗੁਰਗੇ ਸੀ ਜਾਂ ਇਹ ਹਥਿਆਰ ਕਿੱਥੋਂ ਲਿਆਏ ਸੀ ਸਾਰੇ ਕੁਝ?
ਬੇਸਿਕਲੀ ਜੋ ਚੀਕੂ ਹੈ ਐਂਡ ਸੁਖਪਾਲ ਸੁੱਖ ਹੈ, ਇਹ ਵੱਖ-ਵੱਖ ਜੇਲ੍ਹਾਂ 'ਚ ਰਹੇ ਆ। ਉਹਦੀ ਇਹਨਾਂ ਦੀ ਐਸੋਸੀਏਸ਼ਨ ਨਵ ਲਾਹੌਰੀਆ ਨਾਲ ਹੋਈ, ਨਵਨੀਤ ਉਰਫ ਨਵ ਲਾਹੌਰੀਆ, ਜੋ ਐਕਟਿਵ ਮੈਂਬਰ ਹੈ ਲਾਰੈਂਸ ਬਿਸ਼ਨੋਈ ਗੈਂਗ ਦਾ। ਇਹ ਦੋਨੋਂ ਕੇਸਵਾਲ ਵੀ ਨੇ। 307 ਦਾ ਪਰਚਾ ਹੈਗਾ ਜਿਹੜਾ ਤ੍ਰਿਪੜੀ ਥਾਣੇ 'ਚ ਦਰਜ ਹੈ, ਜਿਹਦੇ 'ਚ ਨਵ ਲਾਹੌਰੀਆ ਤੇ ਚੀਕੂ ਦੋਨਾਂ ਦੇ ਖਿਲਾਫ ਉਹ ਦਰਜ ਹੈ। That's why ਇਹਨਾਂ ਦੀ ਐਸੋਸੀਏਸ਼ਨ ਲਾਰੈਂਸ ਬਿਸ਼ਨੋਈ ਗੈਂਗ ਨਾਲ ਹੋ ਗਈ। ਜੋ ਦੂਸਰਾ ਜਸ਼ਰਾਜ ਹੈ, ਉਹ ਸਾਥੀ ਹੈਗਾ ਪੁਨੀਤ ਉਰਫ ਗੋਲਾ, ਜਿਹਨੂੰ ਬਰੀਫ ਇਨਕਾਊਂਟਰ ਤੋਂ ਬਾਅਦ ਪਟਿਆਲਾ ਪੁਲਿਸ ਨੇ ਅਰੈਸਟ ਕੀਤਾ ਸੀ ਇਨ ਅਗਸਤ। ਤਾਂ ਉਹਦੀ ਐਸੋਸੀਏਸ਼ਨ ਰਾਜੀਵ ਰਾਜਾ ਦੇ ਨਾਲ ਆ, ਜੋ ਤਰੁਣ ਦੇ ਥਰੂ ਉਹਦੀ ਰਾਜੀਵ ਰਾਜਾ ਦੇ ਨਾਲ ਐਸੋਸੀਏਸ਼ਨ ਹੋਈ ਆ। ਤਾਂ ਇਹਦੇ ਕਰਕੇ ਜਿਹੜੇ ਤਿੰਨੋਂ ਵਿਅਕਤੀ ਨੇ ਇਹ ਵੱਖ-ਵੱਖ ਗੈਂਗਸ ਨਾਲ ਸੰਬੰਧਿਤ।
ਪ੍ਰੈਸ ਕਾਨਫਰੰਸ ਕੀਤੀ ਗਈ, ਇਹਦੇ ਬਾਰੇ ਦੱਸ ਦਿਓ।
ਅੱਜ ਇੱਕ ਸੀਕ੍ਰੇਟ ਇਨਫੋਰਮੇਸ਼ਨ ਤੇ ਸਵਿਫਟਲੀ ਐਕਟ ਕਰਦੇ ਹੋਏ ਪਟਿਆਲਾ ਪੁਲਿਸ ਨੇ ਤਿੰਨ ਮੁਲਜ਼ਮ ਅਰੈਸਟ ਕੀਤੇ ਆ, ਜੋ ਦੋ ਵੱਖ-ਵੱਖ ਗੈਂਗਸ ਦੇ ਨਾਲ ਐਸੋਸੀਏਟਡ ਨੇ। ਇਹ ਤਿੰਨੇ ਮੁਲਜ਼ਮ ਜੋ ਉਹਨਾਂ ਦੇ ਵਿੱਚੋਂ ਦੋ ਮੁਲਜ਼ਮ ਹੈਗੇ ਆ, ਰੋਹਿਤ ਉਰਫ ਚੀਕੂ ਐਂਡ ਸੁਖਪਾਲ ਸੁੱਖ, ਇਹ ਲਾਰੈਂਸ ਬਿਸ਼ਨੋਈ ਗੈਂਗ ਨਾਲ ਐਸੋਸੀਏਟਡ ਨੇ। ਜਸ਼ਰਾਜ ਕਾਲਾ ਕਾਕਾ, ਇਹ ਰਾਜੀਵ ਰਾਜਾ ਗੈਂਗ ਦੇ ਨਾਲ ਐਸੋਸੀਏਟਡ ਹੈ। ਤਾਂ ਉਹ ਤਿੰਨੇ ਦੋਸ਼ੀਆਂ ਤੋਂ ਚਾਰ ਪਿਸਟਲ, ਇਲੀਗਲ ਪਿਸਟਲ ਰਿਕਵਰ ਹੋਏ ਆ ਤੇ 26 ਦੇ ਕਰੀਬ ਜਿਹੜੇ ਰੌਂਦ ਰਿਕਵਰ ਹੋਏ ਆ। ਜੋ ਰੋਹਿਤ ਉਰਫ ਚੀਕੂ ਤੇ ਸੁਖਪਾਲ ਸੁੱਖ ਹੈ, ਇਹ ਲਾਰੈਂਸ ਗਰੁੱਪ ਨਾਲ ਐਸੋਸੀਏਟਡ ਨੇ। ਇਹ ਲੋਕਲ ਜੋ ਰਾਈਵਲਰੀ ਚੱਲ ਰਹੀ ਸੀਗੀ ਤੇਜਪਾਲ ਤੇ ਪੁਨੀਤ ਗੋਲਾ ਦੇ ਵਿੱਚ, ਇਹ ਤੇਜਪਾਲ ਦੇ ਸਾਥੀ ਨੇ। ਤੇਜਪਾਲ ਦਾ ਥੋੜ੍ਹੇ ਮਹੀਨੇ ਪਹਿਲਾਂ ਇੱਥੇ ਮਰਡਰ ਹੋ ਗਿਆ ਸੀਗਾ ਸਨੌਰੀ ਅੱਡੇ 'ਤੇ, ਜਿਹਦੇ 'ਚ ਪੁਨੀਤ ਗੋਲਾ ਅਰੈਸਟ ਕੀਤਾ ਸੀਗਾ ਅਗਸਤ ਦੇ ਮਹੀਨੇ ਦੇ ਵਿੱਚ after a brief encounter by CIA Patiala and Kotwali Patiala. ਤਾਂ ਉਸ ਮਰਡਰ ਕਰਕੇ ਇਹਨਾਂ ਦੀ ਰੰਜਿਸ਼ ਚੱਲ ਰਹੀ ਸੀ ਆਪਸ ਦੇ ਵਿੱਚ। ਤੋ ਰੋਹਿਤ ਉਰਫ ਚੀਕੂ ਇਹ ਨਵ ਲਾਹੌਰੀਆ ਦੇ ਨਾਲ ਜੇਲ੍ਹ ਦੇ ਵਿੱਚ ਰਿਹਾ ਤੇ ਇੱਥੇ 7 ਪਰਚੇ ਦਰਜ ਨੇ, ਜਿਨ੍ਹਾਂ ਦੇ ਵਿੱਚੋਂ ਵੱਖ-ਵੱਖ ਸੰਗੀਨ ਅਪਰਾਧ 307, 302 ਦੇ ਇੱਥੇ ਮੁਕੱਦਮੇ ਦਰਜ ਨੇ। ਤੋ ਉਹਦੇ ਕਰਕੇ ਐਸੋਸੀਏਸ਼ਨ ਦੇ ਵਿੱਚ ਸੀਗਾ ਲਾਰੈਂਸ ਬਿਸ਼ਨੋਈ ਗੈਂਗ ਦੇ, ਤੇ ਇਹ ਚਾਹ ਰਿਹਾ ਸੀਗਾ ਕਿ ਜਿਹੜੇ ਪੁਨੀਤ ਗੋਲਾ ਤੇ ਉਹਨਾਂ ਦੇ ਸਾਥੀ ਹੈ, ਉਹਨਾਂ 'ਤੇ ਸੁਖਪਾਲ ਸੁੱਖ ਨਾਲ ਮਿਲ ਕੇ ਫਾਇਰਿੰਗ ਕਰੇ। ਜੋ ਸੁਖਪਾਲ ਸੁੱਖ ਹੈ, ਇਹਦਾ ਵੀ ਕ੍ਰਿਮੀਨਲ ਹਿਸਟਰੀ ਬੜੀ ਕ੍ਰਿਮੀਨਲ ਹਿਸਟਰੀ ਹੈ। ਇੱਕ ਇਨਫੇਮਸ ਮਰਡਰ ਹੋਇਆ ਸੀ ਭੁੰਨਰਹੇੜੀ ਵਿਖੇ, ਜਿਹਦੇ 'ਚ ਦੋ ਔਰਤਾਂ ਦਾ ਗਲਾ ਰੇਤ ਕੇ ਕਤਲ ਹੋਇਆ ਸੀਗਾ। ਉਹਦੇ 'ਚ ਇਹ ਦੋਸ਼ੀ ਹੈ ਤੇ ਅੱਜ ਕੱਲ੍ਹ ਬੇਲ 'ਤੇ ਹੈ। ਉਹ ਇਹ ਦੋਨਾਂ ਨੇ ਮਿਲ ਕੇ ਮੱਧ ਪ੍ਰਦੇਸ਼ ਤੋਂ ਦੋ ਵੈਪਨ ਲਿਆਂਦੇ। ਵੈਪਨ ਲਿਆ ਕੇ ਇਹ ਤਾਕ ਦੇ ਵਿੱਚ ਸੀਗੇ ਕਿ ਅਸੀਂ ਜਿਹੜਾ ਵਿਰੋਧੀ ਗੈਂਗ ਆ ਉੱਤੇ ਅਟੈਕ ਕਰੀਏ ਤੇ ਉੱਥੇ ਕਿਸੇ ਗਰੁੱਪ ਮੈਂਬਰ ਨੂੰ ਮਾਰੀਏ। ਉਹ ਇਹ ਸਵਿਫਟਲੀ ਐਕਸ਼ਨ ਕਰਦੇ ਹੋਏ CIA Patiala ਦੀ ਟੀਮ ਨੇ ਇੱਕ ਵੱਡੀ ਵਾਰਦਾਤ ਨੂੰ ਅਵਰਟ ਕੀਤਾ। ਤੇ ਜੋ ਜਸ਼ਰਾਜ ਕਾਕਾ ਹੈ, ਉਹ ਪੁਨੀਤ ਗੋਲਾ ਦਾ ਸਾਥੀ ਹੈ, ਜੋ ਇਹਨਾਂ ਦਾ ਲੋਕਲ ਰਾਈਵਲ ਹੈਗਾ। ਉਹ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਇੱਕ ਬਰੀਫ ਐਨਕਾਊਂਟਰ ਹੋਇਆ ਸੀ ਅਗਸਤ ਦੇ ਵਿੱਚ, ਜਿਹਦੇ 'ਚ ਉਹ ਅਰੈਸਟ ਹੋਇਆ ਸੀਗਾ, ਜਿਹਦੇ 'ਚ ਉਹ ਜੇਲ੍ਹ 'ਚ ਹੈ। ਤਾਂ ਇਹ ਜੋ ਕਾਕਾ ਹੈਗਾ, ਇਹਦੇ ਤੋਂ ਸਾਨੂੰ ਦੋ ਪਿਸਟਲ ਮਿਲੇ ਆ ਤੇ 14 ਰੌਂਦ ਮਿਲੇ ਆ। ਟੋਟਲ ਕੁੱਲ ਮਿਲਾ ਕੇ ਸਾਨੂੰ 4 ਇਲੀਗਲ ਪਿਸਟਲ ਤੇ 26 ਰੌਂਦ ਰਿਕਵਰ ਹੋਏ ਆ। ਇਹਦੀ ਇਨਵੈਸਟੀਗੇਸ਼ਨ ਅਸੀਂ ਥੋਰੋਲੀ ਕਰ ਰਹੇ ਹਾਂ। ਇਹਨਾਂ ਦਾ ਰਿਮਾਂਡ ਲੈ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਇਨਵੈਸਟੀਗੇਟ ਕਰਾਂਗੇ।
ਸਰ, ਲੋਕਲ ਨੇ ਇਹ ਵੈਪਨ ਜਿਹੜੇ ਨੇ ਮਿਲੇ ਨੇ?
ਇਹ ਇਨੀਸ਼ੀਅਲ ਇਨਵੈਸਟੀਗੇਸ਼ਨ ਤੋਂ ਸਾਹਮਣੇ ਆਇਆ ਕਿ ਜਿਹੜੇ ਇਹ ਦੋ ਚੀਕੂ ਐਂਡ ਸੁੱਖ ਹੈ, ਇਹ ਮੱਧ ਪ੍ਰਦੇਸ਼ ਤੋਂ ਲੈ ਕੇ ਆਏ ਹੈ। ਬਾਕੀ ਉਹਦੀ ਪੁੱਛਗਿੱਛ ਜਾਰੀ ਹੈ ਕਾਕੇ ਦੀ ਕਿ ਕਿੱਥੋਂ ਲੈ ਕੇ ਆਇਆ, ਉਹ ਅਸੀਂ ਟਰੇਸ ਆਊਟ ਕਰਾਂਗੇ।
ਸਰ, ਕੋਈ ਚੇਨ ਹੈ ਜਾਂ ਕੋਈ ਸਿਸਟਮ ਹੈ? ਕਿਉਂਕਿ ਇਸ ਤਰ੍ਹਾਂ ਵੈਪਨ ਇੱਥੇ ਪਹੁੰਚ ਜਾਂਦਾ, ਆਟੋਮੈਟਿਕ ਟਾਈਪ ਦੇ ਲੱਗ ਰਹੇ ਨੇ। ਮਤਲਬ ਪਹਿਲਾਂ ਹੁੰਦਾ ਸੀ ਵੀ ਜਦੋਂ ਮਿਲਦੇ ਸੀ ਵੈਪਨ ਤਾਂ।
ਅਸੀਂ ਇਹਨਾਂ ਨੂੰ ਟਰੈਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕੌਣ ਸਪਲਾਇਰ ਹੈਗਾ ਬੇਸਿਕਲੀ, ਜੋ ਇਹ ਜਿਹੜੇ ਵੈਪਨ ਇੱਥੇ ਆ ਰਹੇ ਨੇ ਤੇ ਵੱਖ-ਵੱਖ ਘਟਨਾਵਾਂ ਨੂੰ ਅੰਜਾਮ ਦੇ ਰਹੇ ਆ। ਤਾਂ ਉਹਦਾ ਰੂਟ ਜਿਹੜਾ ਟਰੈਕ ਹੁਣ ਤੱਕ ਇਨੀਸ਼ੀਅਲ ਇਨਵੈਸਟੀਗੇਸ਼ਨ 'ਚੋਂ ਮੱਧ ਪ੍ਰਦੇਸ਼ ਹੋਇਆ ਤੇ ਇਹਨਾਂ ਨੇ ਆਪਣੀ ਪੁੱਛਗਿੱਛ ਦੇ ਵਿੱਚ ਵੀ ਮੰਨਿਆ ਤੇ ਸਾਨੂੰ ਕੁਝ ਇਨਵੈਸਟੀਗੇਸ਼ਨ 'ਚ ਐਵੀਡੈਂਸ ਵੀ ਮਿਲੇ ਆ ਕਿ ਇਹ ਮੱਧ ਪ੍ਰਦੇਸ਼ ਗਏ ਸੀਗੇ ਤੇ ਉੱਥੋਂ ਇਹ ਲੈ ਕੇ ਆਏ ਆ। ਅੱਗੇ ਅਸੀਂ ਜਿਹੜੀ ਚੇਨ ਹੈਗੀ ਉਹਨੂੰ ਬ੍ਰੇਕ ਆਊਟ ਕਰਨ ਦੀ ਕੋਸ਼ਿਸ਼ ਕਰਾਂਗੇ।
ਸਰ, ਇੱਕ
ਐਕਚੁਅਲ ਦੇ ਵਿੱਚ ਇਹ ਤਿੰਨ ਦੋਸ਼ੀਆਂ ਦੇ ਵਿੱਚੋਂ ਦੋ ਜਿਹੜੇ ਦੋਸ਼ੀ ਨੇ, ਜਿਵੇਂ ਮੈਂ ਪਹਿਲਾਂ ਦੱਸਿਆ, ਚੀਕੂ ਐਂਡ ਸੁੱਖ, ਇਹ ਨਵ ਲਾਹੌਰੀਆ ਜੋ ਲਾਰੈਂਸ ਬਿਸ਼ਨੋਈ ਗੈਂਗ ਦਾ ਇੱਕ ਦੋਸ਼ੀ ਹੈ, ਉਹਦੇ ਨਾਲ ਚੀਕੂ ਜੇਲ੍ਹ ਦੇ ਵਿੱਚ ਸੀਗਾ। ਇਹ ਦੋਨੇ ਕੇਸਵਾਲ ਨੇ। ਇੱਕ ਇਹਨਾਂ ਨੇ ਲੜਾਈ ਹੋ ਗਈ ਸੀ, 307 ਦਾ ਪਰਚਾ ਇਹਨਾਂ ਦੇ ਖਿਲਾਫ ਹੋ ਚੁੱਕਾ ਸੀਗਾ, ਉਹਦੇ ਕਰਕੇ ਇਹਦੀ ਐਸੋਸੀਏਸ਼ਨ ਲਾਰੈਂਸ ਬਿਸ਼ਨੋਈ ਗੈਂਗ ਨਾਲ ਹੋਈ ਹੈ। ਜੋ ਦੂਸਰਾ ਦੋਸ਼ੀ ਹੈ ਕਾਕਾ ਜਸ਼ਰਾਜ, ਇਹ ਰਾਜੀਵ ਰਾਜਾ ਗੈਂਗ ਦੇ ਨਾਲ ਐਸੋਸੀਏਸ਼ਨ 'ਚ ਆ because of Tarun. ਪੁਨੀਤ ਗੋਲਾ ਤੇ ਤਰੁਣ ਇਹ ਰਾਜੀਵ ਰਾਜਾ ਗੈਂਗ ਦੇ ਨਾਲ ਐਸੋਸੀਏਟਡ ਨੇ, ਬਟ ਲੋਕਲ ਲੈਵਲ ਤੇ ਇਹਨਾਂ ਦੀ ਰਾਈਵਲਰੀ ਹੈ। ਦੇਖੀ, ਪੁਨੀਤ ਗੋਲਾ ਤੇ ਤੇਜਪਾਲ ਤੇ ਚੀਕੂ, ਤੇਜਪਾਲ ਤੇ ਚੀਕੂ ਇਕੱਠੇ ਸੀਗੇ, ਪੁਨੀਤ ਗੋਲਾ ਤੇ ਉਹਦੇ ਸਾਥੀ ਇੱਕ ਤਰਫ ਸੀਗੇ, ਤਾਂ ਉਹਦੇ ਸਿਲਸਿਲੇ ਦੇ ਵਿੱਚ ਇਹ ਲੜਾਈ ਝਗੜਾ ਇਹਨਾਂ ਦਾ ਪਹਿਲਾਂ ਹੋਇਆ ਤੇ ਉਹਦੇ ਵਿੱਚ ਮਰਡਰ ਵੀ ਹੋਇਆ।
ਸਰ,
ਸਰ, ਜਿੱਦਾਂ ਮੱਧ ਪ੍ਰਦੇਸ਼
ਡੈਫੀਨੇਟਲੀ ਅਸੀਂ ਜੀ ਇਨਵੈਸਟੀਗੇਸ਼ਨ ਦੇ ਦੌਰਾਨ ਇਹ ਸਾਰੀ ਚੀਜ਼ਾਂ ਟਰੈਕ ਆਊਟ ਕਰਾਂਗੇ, ਕੌਣ ਕੌਣ ਇਹਦੇ ਚ ਇਨਵੋਲਵਡ ਹੈ, ਫਰਦਰ ਕੀ ਕਿਹੜੀ ਚੇਨ ਵੈਪਨਸ ਦੀ ਚੱਲਦੀ ਹੈ ਤੇ ਕੌਣ ਕੌਣ ਹੋਰ ਇਹਨਾਂ ਨੂੰ ਸਪੋਰਟ ਕਰ ਰਿਹਾ।
ਲੱਗਦਾ ਹੈ ਕਿ
ਚੱਲ ਰਹੇ ਨੇ ਪਟਿਆਲਾ 'ਚ। ਸਾਡੀ ਪਹਿਲੀ ਟੈਂਡੈਂਸੀ ਹੁੰਦੀ ਹੈ ਕਿ ਅਸੀਂ ਪ੍ਰੀਵੈਂਸ਼ਨ 'ਤੇ ਫੋਕਸ ਕਰੀਏ, ਤਾਂ ਪ੍ਰੀਵੈਂਸ਼ਨ 'ਤੇ ਫੋਕਸ ਕਰਨ ਦੇ ਕਰਕੇ ਹੀ ਜਿਹੜੀ ਇਹ ਪਹਿਲਾਂ ਹੀ ਅਸੀਂ ਮਤਲਬ ਕਿਸੇ ਘਟਨਾ ਨੂੰ ਅੰਜਾਮ ਦੇਣ ਤੋਂ ਪਹਿਲਾਂ ਹੀ ਇਹਨਾਂ ਨੂੰ ਅਰੈਸਟ ਕਰ ਚੁੱਕੇ ਹਾਂ। ਤੇ ਪਿੱਛੇ ਵੀ ਸਾਨੂੰ ਇਨਫੋਰਮੇਸ਼ਨ ਜਦੋਂ ਵੀ ਆਈ ਹੈ ਤਾਂ ਸਾਡੀ ਟਰਾਈ ਹੁੰਦੀ ਹੈ ਕਿ ਉਹਨੂੰ ਇੰਸੀਡੈਂਟ ਹੋਣ ਤੋਂ ਪਹਿਲਾਂ ਉਹਨੂੰ ਪ੍ਰੀਵੈਂਟ ਕੀਤਾ ਜਾਵੇ, ਦੋਸ਼ੀਆਂ ਨੂੰ ਅਰੈਸਟ ਕਰ ਲਿਆ ਜਾਵੇ।
ਸਰ, ਇੱਕ
ਉਹਦੇ 'ਚ ਅਸੀਂ ਜੋ ਚੀਕੂ ਐਂਡ ਸੁੱਖ ਹੈ, ਸਨੌਰ ਏਰੀਏ ਦੇ ਵਿੱਚੋਂ ਅਰੈਸਟ ਹੋਏ ਹੈਗੇ, ਸਨੌਰ ਜਿਹੜਾ ਸਿਟੀ ਹੈ ਉੱਥੋਂ ਅਰੈਸਟ ਹੋਏ ਹੈਗੇ। ਜੋ ਜਸ਼ਰਾਜ ਹੈ, ਇਹ ਡੀਅਰ ਪਾਰਕ ਦੇ ਕੋਲੋਂ ਡਕਾਲਾ ਚੌਂਕੀ ਦਾ ਜੋ ਏਰੀਆ ਉੱਥੋਂ ਅਰੈਸਟ ਹੋਇਆ।
ਇਹਨਾਂ ਕੋਲ ਬਾਈਕ
ਇਨੀਸ਼ੀਅਲ ਇਨਵੈਸਟੀਗੇਸ਼ਨ 'ਚ ਇਹ ਹੈ ਕਿ ਜੋ ਚੀਕੂ ਤੇ ਜਸ਼ ਨੇ ਸੁੱਖ ਨੇ ਪਲਾਨ ਕੀਤਾ ਸੀ ਕਿ ਅਸੀਂ ਜੋ ਪੁਨੀਤ ਗੋਲਾ ਹੈ ਉਹ ਜੇਲ੍ਹ 'ਚ ਹੈ, ਪਰ ਉਹਦੇ ਜਿਹੜੇ ਸਾਥੀ ਬਾਹਰ ਨੇ, ਉਹਨਾਂ 'ਚੋਂ ਕਿਸੇ ਨਾ ਕਿਸੇ 'ਤੇ ਅਟੈਕ ਕਰਕੇ ਉਹਨਾਂ ਨੂੰ ਮਾਰੀਏ ਤੇ ਤੇਜਪਾਲ ਦੇ ਮਰਡਰ ਦਾ ਬਦਲਾ ਲਈਏ।